ਇੱਕ ਬੇਜ਼ੁਬਾਨ ਕਰਕੇ ਕਹਿ ਗਏ ਇਸ ਦੁਨੀਆ ਨੂੰ ਅਲਵਿਦਾ। ਹੱਕੇ ਬੱਕੇ ਰਹਿ ਜਾਓਗੇ ਇਸ ਹਾਦਸੇ ਬਾਰੇ ਸੁਣ ਕੇ। ਸਾਵਧਾਨ ਰਹਿਣਾ ਹੈ ਤਾਂ ਸੁਣ ਲਓ ਆ ਪੂਰੀ ਹੈਰਾਨ ਕਰਦੀ ਖਬਰ। ਇੱਕ ਬੇਜ਼ੁਬਾਨ ਕਰਕੇ ਕਰੋੜਾਂ ਦੀ Company ਦਾ ਮਾਲਕ ਕਿਸ ਤਰੀਕੇ ਦੇ ਨਾਲ ਇਸ ਦੁਨੀਆ ਨੂੰ ਅਲਵਿਦਾ ਕਹਿ ਚੁੱਕਿਆ ਹੈ। ਇੱਕ ਬੇਜ਼ੁਬਾਨ ਕਰਕੇ ਕਿਸ ਤਰੀਕੇ ਦੇ ਨਾਲ ਤੁਹਾਨੂੰ ਦੱਸਾਂਗੇ ਇਸ ਪੂਰੇ ਹੈਰਾਨ ਕਰਦੇ ਹਾਦਸੇ ਦੇ ਬਾਰੇ। ਤੁਸੀਂ ਸੁਣ ਕੇ ਹੈਰਾਨ ਹੋਗੇ ਤੇ ਸਾਵਧਾਨ ਵੀ ਰਹਿਣ ਲੱਗ ਜਾਓਗੇ ਇਸ ਖਬਰ ਨੂੰ ਸੁਣ ਕੇ। ਹੈਰਾਨ ਕਰ ਦੇਵੇਗੀ ਤੁਹਾਨੂੰ ਇਹ ਖਬਰ। ਦੱਸ ਦਿੰਦੇ ਆ ਕਿ ਪਰਾਗ ਦੇਸਾਈ ਨਾਮ ਦੇ ਜੋ ਨੇ ਇਹ ਨਿਰਦੇਸ਼ਕ ਸੀਗੇ, ਕਾਰਜਕਾਰੀ ਨਿਰਦੇਸ਼ਕ ਗੁਜਰਾਤ ਟੀ ਪ੍ਰੋਸੈਸਰ ਅਤੇ ਪੈਕੇਜ ਲਿਮਟਿਡ ਦੇ ਕਾਰਜਕਾਰੀ ਨਿਰਦੇਸ਼ਕ ਪਰਾਗ ਦੇਸਾਈ। ਦੱਸ ਦਿੰਦੇ ਹਾਂ ਕਿ ਐਤਵਾਰ ਸ਼ਾਮ ਨੂੰ 29 ਸਾਲ ਦੀ ਉਮਰ ਦੇ ਵਿੱਚ ਅਹਿਮਦਾਬਾਦ ਦੇ ਇੱਕ ਨਿੱਜੀ ਹਸਪਤਾਲ ਦੇ ਵਿੱਚ ਅਲਵਿਦਾ ਕਹਿ ਗਏ। ਉਹਨਾਂ ਦੀ ਉੱਥੇ ਮੌਤ ਹੋ ਗਈ। ਗੁਜਰਾਤ ਟੀ ਪ੍ਰੋਸੈਸਰਸ ਅਤੇ ਪੈਕੇਜ ਲਿਮਟਿਡ ਜੋ ਸੀਗੇ ਪਰਾਗ ਦੇਸਾਈ, ਉਹ ਪ੍ਰਸਿੱਧ ਸੀਗੇ ਚਾਹ ਬ੍ਰਾਂਡ ਵਾਘ ਬੱਕਰੀ ਟੀ ਦੇ ਲਈ, ਸਭ ਤੋਂ ਜ਼ਿਆਦਾ ਇਸ ਬ੍ਰਾਂਡ ਦੇ ਲਈ ਪ੍ਰਸਿੱਧ ਸੀ। ਤੁਸੀਂ ਵੀ ਸੁਣੀ ਹੋਣੀ, ਜਾਣੀ ਮਾਨੀ ਕੰਪਨੀ ਦਾ ਬ੍ਰਾਂਡ ਹੈ, ਚਾਹ ਦਾ ਬ੍ਰਾਂਡ ਹੈ ਵਾਘ ਬੱਕਰੀ ਟੀ। ਤੇ ਹੁਣ ਇੱਕ ਬੇਜ਼ੁਬਾਨ ਕਰਕੇ ਕਿਸ ਤਰੀਕੇ ਦੇ ਨਾਲ ਇਸ ਦੁਨੀਆ ਨੂੰ ਅਲਵਿਦਾ ਕਹਿ ਗਏ, ਤੁਹਾਨੂੰ ਸਾਰੀ ਕਹਾਣੀ ਬਾਰੇ ਦੱਸਾਂਗੇ। ਦੇਸਾਈ ਨੇ ਵਾਘ ਬੱਕਰੀ ਟੀ ਗਰੁੱਪ ਨੂੰ ਬਦਲਣ ਦੇ ਵਿੱਚ ਮੁੱਖ ਭੂਮਿਕਾ ਨਿਭਾਈ ਤੇ ਅੱਜ ਉਹਨਾਂ ਦੀ ਅਗਵਾਈ ਦੇ ਵਿੱਚ ਕੰਪਨੀ 2000 ਕਰੋੜ ਰੁਪਏ ਤੋਂ ਵੱਧ ਦੇ ਟਰਨਓਵਰ ਦੇ ਨਾਲ ਭਾਰਤ ਦੀ ਪ੍ਰਮੁੱਖ ਪੈਕੇਜਡ ਚਾਹ ਕੰਪਨੀ ਦੇ ਵਿੱਚੋਂ ਇੱਕ ਬਣ ਗਈ ਹੈ। ਕਾਰੋਬਾਰੀ ਆਪਣੇ ਪਿੱਛੇ ਪਤਨੀ ਵਿਦਿਸ਼ਾ ਅਤੇ ਇੱਕ ਬੇਟੀ ਪਰੀਸ਼ਾ ਨੂੰ ਵੀ ਛੱਡ ਗਏ ਹਨ। ਦੇਸਾਈ ਦਾ ਹਾਦਸਾ 15 ਅਕਤੂਬਰ ਨੂੰ ਉਸੇ ਸਮੇਂ ਹੋ ਗਿਆ ਜਦੋਂ ਆਪਣੀ ਰਿਹਾਇਸ਼ ਦੇ ਨੇੜੇ ਜਿੱਥੇ ਉਹ ਰਹਿੰਦੇ ਸੀ, ਉਸ ਦੇ ਆਸ-ਪਾਸ ਹੀ ਉਹ ਸੈਰ ਕਰ ਰਹੇ ਸੀ। ਇਸਕੌਨ ਅੰਬਲੀ ਰੋਡ ਦੇ ਉੱਤੇ ਸਵੇਰ ਦੀ ਸੈਰ ਦੇ ਲਈ ਨਿਕਲੇ ਸਨ। ਅਵਾਰਾ ਕੁੱਤਿਆਂ ਤੋਂ ਬਚਦੇ ਹੋਏ ਉਹ ਤਿਲਕ ਕੇ ਡਿੱਗ ਗਏ, ਜਿਸ ਕਾਰਨ ਉਹਨਾਂ ਦੇ ਸਿਰ ਤੇ ਜੋ ਗੰਭੀਰ ਸੱਟ ਲੱਗ ਗਈ ਤੇ ਉਹਨਾਂ ਦੇ ਬ੍ਰੇਨ ਹੈਮਰੇਜ ਹੋ ਗਿਆ। ਉਸ ਤੋਂ ਬਾਅਦ ਉਹਨਾਂ ਨੂੰ ਅਹਿਮਦਾਬਾਦ ਦੇ ਇੱਕ ਨਿੱਜੀ ਹਸਪਤਾਲ ਦੇ ਵਿੱਚ ਲਿਜਾਇਆ ਗਿਆ, ਜਿੱਥੇ ਉਹਨਾਂ ਦੀ ਹਾਲਤ ਵਿਗੜ ਜਾਂਦੀ ਹੈ ਤੇ ਬਾਅਦ ਦੇ ਵਿੱਚ ਉਹਨਾਂ ਨੂੰ ਹੈਬਤਪੁਰ ਰੋਡ ਤੇ ਸਥਿਤ ਇੱਕ ਹੋਰ ਨਿੱਜੀ ਹਸਪਤਾਲ ਵਿੱਚ ਭੇਜ ਦਿੱਤਾ ਗਿਆ। ਦੇਸਾਈ ਦੇ ਪਰਿਵਾਰ ਨੇ ਨਜ਼ਦੀਕੀ ਸੂਤਰਾਂ ਦੇ ਅਨੁਸਾਰ ਉਹਨਾਂ ਦੀ ਤੁਰੰਤ ਸਰਜਰੀ ਕਰਵਾਈ ਹੈ। ਦੱਸਿਆ ਜਾ ਰਿਹਾ ਹੈ ਕਿ ਸਰਜਰੀ ਹੋਈ ਹੈ। ਉਸ ਦੀ ਮੌਤ ਤੋਂ ਪਹਿਲਾਂ 7 ਦਿਨਾਂ ਦੇ ਲਈ ਵੈਂਟੀਲੇਟਰ ਤੇ ਵੀ ਰੱਖਿਆ ਗਿਆ ਸੀ। ਦੇਸਾਈ ਦੀ ਐਤਵਾਰ ਸ਼ਾਮ ਨੂੰ ਕਈ ਜੋ ਹੈ ਸਿਹਤ ਸਮੱਸਿਆਵਾਂ ਕਾਰਨ ਮੌਤ ਹੋ ਜਾਂਦੀ ਹੈ। ਤਾਂ ਸਾਵਧਾਨ ਰਹਿਣਾ ਤੇ ਆਪਣੇ ਪਿਆਰ ਕਰਨ ਵਾਲੇ ਜੋ ਚਾਹਵਾਨ ਨੇ, ਆਪਣੇ ਰਿਸ਼ਤੇਦਾਰ ਨੇ, ਉਹਨਾਂ ਦੇ ਨਾਲ ਜ਼ਰੂਰ ਸ਼ੇਅਰ ਕਰਨਾ ਕਿ ਕਿਸ ਤਰੀਕੇ ਦੇ ਨਾਲ ਇੱਕ ਨਿੱਕੀ ਜਿਹੀ ਘਟਨਾ ਤੁਹਾਡੀ ਮੌਤ ਦਾ ਵੀ ਕਾਰਨ ਬਣ ਸਕਦੀ ਹੈ। ਇੱਕ ਬੇਜ਼ੁਬਾਨ ਕਰਕੇ ਕਹਿ ਗਏ ਇਸ ਦੁਨੀਆ ਨੂੰ ਅਲਵਿਦਾ। ਹੱਕੇ ਬੱਕੇ ਰਹਿ ਜਾਓਗੇ ਇਸ ਹਾਦਸੇ ਬਾਰੇ ਸੁਣ ਕੇ। ਸਾਵਧਾਨ ਰਹਿਣਾ ਹੈ ਤਾਂ ਸੁਣ ਲਓ ਆ ਪੂਰੀ ਹੈਰਾਨ ਕਰਦੀ ਖਬਰ। ਇੱਕ ਬੇਜ਼ੁਬਾਨ ਕਰਕੇ ਕਰੋੜਾਂ ਦੀ Company ਦਾ ਮਾਲਕ ਕਿਸ ਤਰੀਕੇ ਦੇ ਨਾਲ ਇਸ ਦੁਨੀਆ ਨੂੰ ਅਲਵਿਦਾ ਕਹਿ ਚੁੱਕਿਆ ਹੈ। ਇੱਕ ਬੇਜ਼ੁਬਾਨ ਕਰਕੇ ਕਿਸ ਤਰੀਕੇ ਦੇ ਨਾਲ ਤੁਹਾਨੂੰ ਦੱਸਾਂਗੇ ਇਸ ਪੂਰੇ ਹੈਰਾਨ ਕਰਦੇ ਹਾਦਸੇ ਦੇ ਬਾਰੇ। ਤੁਸੀਂ ਸੁਣ ਕੇ ਹੈਰਾਨ ਹੋਗੇ ਤੇ ਸਾਵਧਾਨ ਵੀ ਰਹਿਣ ਲੱਗ ਜਾਓਗੇ ਇਸ ਖਬਰ ਨੂੰ ਸੁਣ ਕੇ। ਹੈਰਾਨ ਕਰ ਦੇਵੇਗੀ ਤੁਹਾਨੂੰ ਇਹ ਖਬਰ। ਦੱਸ ਦਿੰਦੇ ਆ ਕਿ ਪਰਾਗ ਦੇਸਾਈ ਨਾਮ ਦੇ ਜੋ ਨੇ ਇਹ ਨਿਰਦੇਸ਼ਕ ਸੀਗੇ, ਕਾਰਜਕਾਰੀ ਨਿਰਦੇਸ਼ਕ ਗੁਜਰਾਤ ਟੀ ਪ੍ਰੋਸੈਸਰ ਅਤੇ ਪੈਕੇਜ ਲਿਮਟਿਡ ਦੇ ਕਾਰਜਕਾਰੀ ਨਿਰਦੇਸ਼ਕ ਪਰਾਗ ਦੇਸਾਈ। ਦੱਸ ਦਿੰਦੇ ਹਾਂ ਕਿ ਐਤਵਾਰ ਸ਼ਾਮ ਨੂੰ 29 ਸਾਲ ਦੀ ਉਮਰ ਦੇ ਵਿੱਚ ਅਹਿਮਦਾਬਾਦ ਦੇ ਇੱਕ ਨਿੱਜੀ ਹਸਪਤਾਲ ਦੇ ਵਿੱਚ ਅਲਵਿਦਾ ਕਹਿ ਗਏ, ਉਹਨਾਂ ਦੀ ਉੱਥੇ ਮੌਤ ਹੋ ਗਈ। ਗੁਜਰਾਤ ਟੀ ਪ੍ਰੋਸੈਸਰਸ ਅਤੇ ਪੈਕੇਜ ਲਿਮਟਿਡ ਜੋ ਸੀਗੇ ਪਰਾਗ ਦੇਸਾਈ, ਉਹ ਪ੍ਰਸਿੱਧ ਸੀਗੇ ਚਾਹ ਬ੍ਰਾਂਡ ਵਾਘ ਬੱਕਰੀ ਟੀ ਦੇ ਲਈ, ਸਭ ਤੋਂ ਜ਼ਿਆਦਾ ਇਸ ਬ੍ਰਾਂਡ ਦੇ ਲਈ ਪ੍ਰਸਿੱਧ ਸੀ। ਤੁਸੀਂ ਵੀ ਸੁਣੀ ਹੋਣੀ, ਜਾਣੀ ਮਾਨੀ ਕੰਪਨੀ ਦਾ ਬ੍ਰਾਂਡ ਹੈ, ਚਾਹ ਦਾ ਬ੍ਰਾਂਡ ਹੈ ਵਾਘ ਬੱਕਰੀ ਟੀ। ਤੇ ਹੁਣ ਇੱਕ ਬੇਜ਼ੁਬਾਨ ਕਰਕੇ ਕਿਸ ਤਰੀਕੇ ਦੇ ਨਾਲ ਇਸ ਦੁਨੀਆ ਨੂੰ ਅਲਵਿਦਾ ਕਹਿ ਗਏ, ਤੁਹਾਨੂੰ ਸਾਰੀ ਕਹਾਣੀ ਬਾਰੇ ਦੱਸਾਂਗੇ। ਦੇਸਾਈ ਨੇ ਵਾਘ ਬੱਕਰੀ ਟੀ ਗਰੁੱਪ ਨੂੰ ਬਦਲਣ ਦੇ ਵਿੱਚ ਮੁੱਖ ਭੂਮਿਕਾ ਨਿਭਾਈ ਤੇ ਅੱਜ ਉਹਨਾਂ ਦੀ ਅਗਵਾਈ ਦੇ ਵਿੱਚ ਕੰਪਨੀ 2000 ਕਰੋੜ ਰੁਪਏ ਤੋਂ ਵੱਧ ਦੇ ਟਰਨਓਵਰ ਦੇ ਨਾਲ ਭਾਰਤ ਦੀ ਪ੍ਰਮੁੱਖ ਪੈਕੇਜਡ ਚਾਹ ਕੰਪਨੀ ਦੇ ਵਿੱਚੋਂ ਇੱਕ ਬਣ ਗਈ ਹੈ। ਕਾਰੋਬਾਰੀ ਆਪਣੇ ਪਿੱਛੇ ਪਤਨੀ ਵਿਦਿਸ਼ਾ ਅਤੇ ਇੱਕ ਬੇਟੀ ਪਰੀਸ਼ਾ ਨੂੰ ਵੀ ਛੱਡ ਗਏ ਹਨ। ਦੇਸਾਈ ਦਾ ਹਾਦਸਾ 15 ਅਕਤੂਬਰ ਨੂੰ ਉਸੇ ਸਮੇਂ ਹੋ ਗਿਆ ਜਦੋਂ ਆਪਣੀ ਰਿਹਾਇਸ਼ ਦੇ ਨੇੜੇ, ਜਿੱਥੇ ਉਹ ਰਹਿੰਦੇ ਸੀ, ਉਸ ਦੇ ਆਸ-ਪਾਸ ਹੀ ਉਹ ਸੈਰ ਕਰ ਰਹੇ ਸੀ। ਇਸਕੌਨ ਅੰਬਲੀ ਰੋਡ ਦੇ ਉੱਤੇ ਸਵੇਰ ਦੀ ਸੈਰ ਦੇ ਲਈ ਨਿਕਲੇ ਸਨ। ਅਵਾਰਾ ਕੁੱਤਿਆਂ ਤੋਂ ਬਚਦੇ ਹੋਏ ਉਹ ਤਿਲਕ ਕੇ ਡਿੱਗ ਗਏ, ਜਿਸ ਕਾਰਨ ਉਹਨਾਂ ਦੇ ਸਿਰ ਤੇ ਜੋ ਗੰਭੀਰ ਸੱਟ ਲੱਗ ਗਈ ਤੇ ਉਹਨਾਂ ਦੇ ਬ੍ਰੇਨ ਹੈਮਰੇਜ ਹੋ ਗਿਆ। ਉਸ ਤੋਂ ਬਾਅਦ ਉਹਨਾਂ ਨੂੰ ਅਹਿਮਦਾਬਾਦ ਦੇ ਇੱਕ ਨਿੱਜੀ ਹਸਪਤਾਲ ਦੇ ਵਿੱਚ ਲਿਜਾਇਆ ਗਿਆ, ਜਿੱਥੇ ਉਹਨਾਂ ਦੀ ਹਾਲਤ ਵਿਗੜ ਜਾਂਦੀ ਹੈ ਤੇ ਬਾਅਦ ਦੇ ਵਿੱਚ ਉਹਨਾਂ ਨੂੰ ਹੈਬਤਪੁਰ ਰੋਡ ਤੇ ਸਥਿਤ ਇੱਕ ਹੋਰ ਨਿੱਜੀ ਹਸਪਤਾਲ ਵਿੱਚ ਭੇਜ ਦਿੱਤਾ ਗਿਆ। ਦੇਸਾਈ ਦੇ ਪਰਿਵਾਰ ਨੇ ਨਜ਼ਦੀਕੀ ਸੂਤਰਾਂ ਦੇ ਅਨੁਸਾਰ ਉਹਨਾਂ ਦੀ ਤੁਰੰਤ ਸਰਜਰੀ ਕਰਵਾਈ ਹੈ। ਦੱਸਿਆ ਜਾ ਰਿਹਾ ਹੈ ਕਿ ਸਰਜਰੀ ਹੋਈ ਹੈ। ਉਸ ਦੀ ਮੌਤ ਤੋਂ ਪਹਿਲਾਂ 7 ਦਿਨਾਂ ਦੇ ਲਈ ਵੈਂਟੀਲੇਟਰ ਤੇ ਵੀ ਰੱਖਿਆ ਗਿਆ ਸੀ। ਦੇਸਾਈ ਦੀ ਐਤਵਾਰ ਸ਼ਾਮ ਨੂੰ ਕਈ ਜੋ ਹੈ ਸਿਹਤ ਸਮੱਸਿਆਵਾਂ ਕਾਰਨ ਮੌਤ ਹੋ ਜਾਂਦੀ ਹੈ। ਤਾਂ ਸਾਵਧਾਨ ਰਹਿਣਾ ਤੇ ਆਪਣੇ ਪਿਆਰ ਕਰਨ ਵਾਲੇ ਜੋ ਚਾਹਵਾਨ ਨੇ, ਆਪਣੇ ਰਿਸ਼ਤੇਦਾਰ ਨੇ, ਉਹਨਾਂ ਦੇ ਨਾਲ ਜ਼ਰੂਰ ਸ਼ੇਅਰ ਕਰਨਾ ਕਿ ਕਿਸ ਤਰੀਕੇ ਦੇ ਨਾਲ ਇੱਕ ਨਿੱਕੀ ਜਿਹੀ ਘਟਨਾ ਤੁਹਾਡੀ ਮੌਤ ਦਾ ਵੀ ਕਾਰਨ ਬਣ ਸਕਦੀ ਹੈ।